ਮੈਨੂੰ ਕਹਿੰਦਾ ਮੰਮੀ ਮੈਂ ਠੀਕ ਠਾਕ ਆ ਮੈਂ ਠੀਕ ਠਾਕ ਆ ਔਰ ਮੈਨੂੰ ਕੁਛ ਨਹੀਂ ਬੋਲਿਆ ਫਿਰ ਮੋਨ ਕੱਟ ਛੜਿਆ ਦੋ ਤਿੰਨ ਗੱਲਾਂ ਕੀਤੀਆਂ ਮੈਂ ਨਾਲ ਉਹ ਚੇ ਮੇਰੇ ਨੇ ਕਹਿੰਦਾ ਬਾਜ ਮੈਂ ਲਾਨ ਆਇਆ ਫੋਨ ਮੰਮੀ ਮੈਂ ਠੀਕ ਆ ਪੁੱਤ ਇਹਨਾਂ ਨਾਲ ਮੇਰੀ ਹੋਈ ਪਰਸੋਂ ਸ਼ਾਮ ਨੂੰ ਗੱਲ ਹੋਈ ਹੁੰਦੀ ਆਹ ਤਿਆਰੀ ਬਣਾਉਣ ਲਈ ਘਰ ਬਣਾਉਂਦੇ ਆ ਕਹਿੰਦਾ ਮੰਮੀ ਮੈਂ ਪਰਸਾਂ ਤੋਂ ਬਾਅਦ ਚਾਹਣਾ ਮੈਂ ਮਿਸਤਰੀ ਲਾ ਬੜੋ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਪਤਾਏ ਮੇਰੇ ਬੱਚੇ ਮਿਸਟਰ ਲੱਭਣਾ ਮੇਰੇ ਬੱਚਾ ਚਲ ਜਨਾ ਹੈ ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਵੀ ਆ ਘਟਨਾ ਦਾ ਫਰਗੀ ਹੈ ਯੂਨਿਟ ਤੋਂ ਜਵਾਨ ਜਿਹੜੇ ਉਹ ਇਥੇ ਘਰ ਪੋਸਦੇ ਉਹਨਾਂ ਨੇ ਆ ਕੇ ਦੱਸਿਆ ਵੀ ਤੁਹਾਡਾ ਬੀਟਾ ਜਿਹੜਾ ਹੈ ਇਸ ਤਰੀਕੇ ਨਾਲ ਹੋ ਗਿਆ ਇੱਕ ਬੜੀ ਮੰਦਪਾ ਕੀ ਘਟਨਾ ਬੜੀ ਦੁਖਦਾਈ ਘਟਨਾ ਜਿੰਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਉਹ ਦੌੜ ਗਈ ਹੈ ਕਿਉਂਕਿ ਬਦੀ ਸਿੰਘ ਗਰੀਬ ਪਰਵਾਰ ਨਾਲ ਸੰਬੰਧ ਰੱਖਦਾ ਸੀਗਾ ਤੁਸੀਂ ਘਰ ਦੇ ਹਾਲਾਤ ਉਹ ਦੇਖ ਰਹੇ ਹੋ ਬਲੋ 8-9 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਤੇ ਹੁਣੇ ਆਪਣੇ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਜੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਆਂ ਭਰੀਆਂ ਹੋਈਆਂ ਨੇ ਇੱਟ ਵਗੈਰਾ ਛੁੱਟੀ ਹੋਈ ਹੈ ਉਹਨੇ ਸਾਰੀ ਉਹ ਕਰਵੀਂ ਇਹੀ ਫੋਨ ਕਰਦਾ ਸੀ ਵੀ ਬੰਮੀ ਅਪੀ ਨੂੰ ਡੈਡੀ ਨੂੰ ਕਿ ਮੈਂ ਬਾਬਾ ਬਸ ਸਰਸਤਾ ਖਤਮ ਹੋ ਗਈ ਹੈ ਤੇ ਛੁੱਟੀ ਆ ਰਿਹਾ ਆਗੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗੇ ਮਨੋ ਬੜਾ ਹੀ ਬਲੇਰ ਹਿੰਤੀ ਔਰ ਸੂਝਵਾਨ ਬੱਚਾ ਸੀਗਾ ਨਾਲੋ ਪਰਿਵਾਰ ਨੂੰ ਲੱਗੇ ਲੈ ਕੇ ਤੁਰਨ ਵਾਲਾ ਸੀ ਇਹ ਦੋ ਭਰਾ ਔਰ ਦੋ ਭੈਣਾਂ ਨੇ ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਹੈ ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਮੈਂ ਤੇਹੀ ਗਾਣਾ ਨੌਕਰੀ ਕੀਤੀ ਉਹ ਧੱਕੇ ਖਾ ਰਿਹਾ ਉੱਥੇ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਅਗਰ ਸਰਕਾਰੀ ਜਾਦੂ ਦੀ ਸੈਟ ਸੀ ਤੇ ਇਹ ਪਰਮਾਤਮਾ ਨੇ ਆਪ ਭਾਣਾ ਵਰਤਾਇਆ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਛੱਤ ਜਿਹੜੀ ਹੈ ਉਹ ਜੀ ਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ ਉਹ ਬੱਚੇ ਨੂੰ ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ ਉਹ ਦੇਖੋ ਅੱਜ ਪਹੁੰਚਦਾ ਹੈ ਜਾਂ ਨਹੀਂ ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਮਨੋਂ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ ਸੋਚ ਸਕਦਾ ਹੀ ਨਹੀਂ ਸੀ ਕਿਉਂਕਿ ਇੰਨਾ ਹਿੰਤੀ ਮਿਲ ਆਪਣਾ ਸੁਭਾਅ ਦਾ ਉਹ ਬੱਚਾ ਸੀਗਾ ਮੈਂ ਮਨੋਂ ਆਪਣੇ ਵੱਲੋਂ ਇੱਕ ਸਰਕਾਰ ਨੂੰ ਮੰਗ ਰੱਖਣੀ ਚਾਹੁੰਦਾ ਕਿ ਘਰ ਦੇ ਹਾਲਾਤਾਂ ਨੂੰ ਮਦੇ ਨਗਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਿਲਜੀਤ ਤੋਂ ਵੱਡਾ 1.5 ਸਾਲ ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ ਉਹ ਦਾ ਕੋ ਸਰਵਿਸ ਦਾ ਜਿਹੜਾ ਉਹ ਹੱਲ ਕਰੇ ਤਾਂ ਜੋ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ। ਸਾਨੂੰ ਸਾਡੇ ਤਿੰਨ ਬੰਦੇ ਨਾਲ ਨੂੰ ਪਤਾ ਲੱਗਾ ਸਾਰਾ ਇਹ। ਇਹ ਤਾਂ ਪਠਾਨਕੋਟੋਂ ਜਵਾਨ ਆਏ ਸੀ ਤੋ ਹੁਣ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਜਿਹੜਾ ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਪਿਆ ਅੰਦਾਜ਼ਾ ਕਿ ਕਿ ਮਾਣੋ ਦੋਵਰ ਦੋ ਚਾਰ ਰੇ ਪੁੱਛਾ ਮਹਾਂਪਾ ਜੀ ਆਇਕੜੇ ਪਿੰਡੋਂ ਉਹਨੇ ਇਨੀ ਗੱਲ ਨਹੀਂ ਦੱਸੀ ਬਣਾ ਤੇ ਉਹਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜੁਆਲ ਨੂੰ ਆਂਦਾ ਕਿ ਇਹਨੂੰ ਬਾਈ ਨੂੰ ਜਿੰਮੀ ਦੇ ਇਲਾਕੇ ਖਲੋ ਜਾ ਇਹ ਦੇਖ ਨਾ ਭਾਈ ਤੇ ਬਾਹਰ ਖੜ ਕੇ ਤੇ ਫਿਰ ਉਹਨੇ ਮਨੂਣਾ ਦੱਸਿਆ ਵੀ ਇਦਾਂ ਦਾ ਪੱਥਰ ਡੇਬਿਆ ਤੇ ਹਲੇਾਂ ਦੇ ਹੌਸਪੀਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ ਉਹਨੇ ਦੱਸਿਆ ਵੀ ਇਹਨਾਂ ਦਾ ਉਹ ਤਾਂ ਗੱਲ ਕੀ ਉਹ ਤੇ ਡੈੱਡ ਹੋ ਗਿਆ ਨਾ ਤੇ ਇੱਕ ਦੂਜਾ ਜਵਾਨ ਹੋਰ ਵੀ ਡਾਡਾ ਹੋ ਗਿਆ ਤੇ ਜਿਹੜੇ ਦੂਜੇ ਮਗਰ ਹੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਤੇ ਉਹਨਾਂ ਦੀਆਂ ਲੱਤਾਂ ਟੁੱਟੀਆਂ ਮਾਰ ਲਿਆ ਤੇ ਤਿੰਨ ਮਹੀਨੇ ਹੋ ਗਏ ਨਾ ਵਿੱਚੋਂ 4 ਤਰੀਕ ਨੂੰ ਗਿਆ ਤੇ ਤਿੰਨ ਮਹੀਨੇ ਆ 4 ਤਰੀਕ ਨੂੰ ਤਿੰਨ ਮਹੀਨੇ ਪੂਰੀ ਹੋ ਜਿੰਦੀ ਮੇਰੇ ਨਾਲ ਚਾਰ ਪੰਜ ਦਿਨ ਹੈ ਉਹਨਾਂ ਨਾਲ ਕਰ ਲਿਆ ਮਮੀ ਆਪਨੇ ਪਰਸੋਂ ਗੱਲ ਹੋਈ ਹੈ ਤੇ ਮੈਂ ਘਰ ਮੈਂ ਬਣਾਉਣ ਦੀ ਤਿਆਰੀਆਂ ਚ ਆਂਦਾ ਇਹ ਮਿਸਤਰੀ ਡਾੜੀ ਲਾ ਲਾ ਪਰ ਉਹ ਤੇ ਮੈਂ ਮਿਸਤਰੀ ਦਾ ਬੁਲਾਵਾਂਗੇ ਤੇ ਮਿਸਤਰੀ ਦਾ ਆਏ ਤੋਂ ਉਹਨੂੰ ਮੈਂ ਵੀ ਕੱਲ ਕੱਢੂ ਨੂੰ ਮੈਂ ਹਬਿੰਦਾ ਆਪਣਾ ਕੋਨਟਰ ਤੋਂ ਬਿੱਲ ਮਾਰਨਾ ਇਹ ਇਹ ਫਿਰ ਮੈਂ ਕਰ ਕੁੜੀ ਵੱਡੀ ਜਾਦੀ ਉਹਨੂੰ ਆਖਿਆ ਮੈਂ ਹੋਰ ਉਹਦਾ ਨੰਬਰ ਲਿਆਂਦਾ ਤੇ ਇਹ ਉਹਨੂੰ ਸ਼ੰਟ ਕਰਦੀ ਰੰਦੂ ਕਰਦਾਂਗੇ ਤੂੰ ਨਾ ਚਰ ਨੂੰ ਵਜੇ ਕੋਈ ਨੇ ਘਰੇ ਜੇ ਜਾਣਾ ਸੀ ਤੇ ਉਹਨਾਂ ਚਰ ਨੂੰ ਗੱਲ ਕੀਤੀ ਹੈ ਕਿ ਪਾਣਾ ਪਰਤ ਗਿਆ ਕਿ ਹਲੇ ਹੁਣ ਆਣ ਕੇ ਆਖਦਾ ਤੇ ਫਿਰ ਤੇ ਸੁੱਧ ਪਤ ਕੋਈ ਨੇ ਰੀ ਨਾਂ ਦੇ ਉਹਦਾ ਨਾਂ ਤੇ ਲਾਕੂਟੇ ਕਰਨਾ ਨਾਂ ਲੱਥਾਂ ਚੱਲੇ ਕਰਦੀਆਂ ਨੇ